ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ Rajvir jawanda ਦੇ ਕੇਸ ਦੇ ਵਿੱਚ ਆਇਆ ਇੱਕ ਵੱਡਾ ਨਵਾਂ ਮੋੜ। ਲੱਖਾਂ ਲੋਕਾਂ ਨੇ ਉਸ ਦਿਨ ਦੁਆਵਾਂ ਕੀਤੀਆਂ ਜਦੋਂ Rajvir jawanda Mohali ਦੇ ਦਾਖਲ ਸੀ, ਪਰ ਉਹ ਦਵਾ ਪਰ ਉਹ ਦੁਆਵਾਂ ਕਿਸੇ ਵੀ ਕੰਮ ਨਾ ਆਈਆਂ। ਕਹਿੰਦੇ ਹਨ, ਜਿੰਨੇ ਪਰਮਾਤਮਾ ਨੇ ਸਾਹ ਲਿਖੇ ਹਨ, ਮਨੁੱਖ ਉਨੇ ਹੀ ਸਾਹ ਲੈ ਸਕਦਾ ਹੈ, ਉਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ। ਇਹ ਗੱਲ ਬਿਲਕੁਲ ਸੱਚ ਹੈ। Rajvir jawanda ਦੇ ਜਿੰਨੇ ਸਾਹ ਲਿਖੇ ਸੀ, ਉਹ ਆਪਣੇ ਸਾਹ ਲੈ ਕੇ ਇਸ ਦੁਨੀਆ ਦੇ ਵਿੱਚੋਂ ਜਾ ਚੁੱਕੇ ਹਨ। ਪਰ ਉਹਨਾਂ ਦੇ ਕੇਸ ਦਾ ਹੁਣ ਇਹ ਵੱਡਾ ਰੌਲਾ ਪਿਆ ਹੈ, ਇਹ ਵੱਡੀਆਂ ਪਰਤਾਂ ਖੁੱਲ ਰਹੀਆਂ ਹਨ ਕਿ ਉਹਨਾਂ ਦਾ ਕਤਲ ਹੋਇਆ ਹੈ, ਨਾ ਕਿ ਉਹਨਾਂ ਦੀ ਐਕਸੀਡੈਂਟ ਦੇ ਨਾਲ ਮੌਤ ਹੋਈ ਹੈ। ਕਿਉਂਕਿ ਦੋਸਤੋ, ਵੱਡੇ ਵੱਡੇ ਖੁਲਾਸੇ ਨਵਕੀਰਨ ਨਾਂ ਦੇ ਵਕੀਲ ਦੇ ਵੱਲੋਂ ਵੀ ਕੀਤੇ ਗਏ। ਉਹਨਾਂ ਨੇ ਦੱਸਿਆ ਹੈ ਕਿ Rajvir jawanda ਦੇ ਚਾਰ ਸਾਥੀਆਂ ਦੇ ਵਿੱਚੋਂ ਦੋ ਸਾਥੀ ਕੈਨੇਡਾ ਦੇ ਵਿੱਚ ਫਰਾਰ ਹਨ, ਜਿਸ ਕਰਕੇ ਹੁਣ ਪੂਰੀ ਤਰ੍ਹਾਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ Rajvir jawanda ਦਾ ਕਤਲ ਉਸਦੇ ਸਾਥੀਆਂ ਦੇ ਵੱਲੋਂ ਕੀਤਾ ਗਿਆ, ਕਿਉਂਕਿ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਉਹਨਾਂ ਦੇ ਸਾਥੀਆਂ ਨੇ Rajvir jawanda ਨੂੰ ਰਾਈਡ ਕਰਨ ਦੇ ਲਈ ਭੇਜ ਦਿੱਤਾ ਤੇ ਉਸਦੇ ਹੈਲਮੇਟ ਦੇ ਕੈਮਰੇ ਖੁਦ ਬੰਦ ਕਰ ਦਿੱਤੇ, ਜਿਸ ਤੋਂ ਬਾਅਦ ਹੁਣ Rajvir jawanda ਦੇ ਜਿਗਰੀ ਯਾਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਹੋਣ ਤੋਂ ਬਾਅਦ ਜਦੋਂ ਜਿਗਰੀ ਯਾਰਾਂ ਦਾ ਇੱਕ ਬਿਆਨ ਸਾਹਮਣੇ ਆਇਆ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਹੀ ਸਭ ਕੁਝ ਕੀਤਾ ਹੈ, ਉਹਨਾਂ ਦਾ ਐਕਸੀਡੈਂਟ ਨਹੀਂ, ਇਸ ਨੂੰ ਇੱਕ ਇਸ ਨੂੰ ਇੱਕ ਸਾਜ਼ਿਸ਼ ਬਣਾਇਆ ਗਿਆ ਹੈ ਤੇ ਅਸੀਂ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਕਹਿਣ ਦਾ ਮਤਲਬ ਉਹਨਾਂ ਨੇ ਇਹ ਗੁਨਾਹ ਕਬੂਲ ਲਿਆ ਹੈ ਕਿ ਅਸੀਂ Rajvir jawanda ਨੂੰ ਮੌਤ ਦੇ ਘਾਟ ਉਤਾਰਿਆ ਹੈ। ਤੇ ਦੂਜੇ ਪਾਸੇ ਦੋਸਤੋ, ਉਸ ਪੁਲਿਸ ਵਾਲੇ ਨੇ ਇਹ ਵੀ ਦੱਸਿਆ ਹੈ ਕਿ Rajvir jawanda ਦਾ ਐਕਸੀਡੈਂਟ ਹਿਮਾਚਲ ਦੇ ਵਿੱਚ ਨਹੀਂ, ਸਗੋਂ ਉਹਨਾਂ ਦਾ ਐਕਸੀਡੈਂਟ ਹਰਿਆਣਾ ਦੇ ਪਿੰਡ ਪੰਜੋਰ ਦੇ ਵਿੱਚ ਹੋਇਆ ਹੈ। ਜਿਸ ਤੋਂ ਬਾਅਦ ਉੱਥੋਂ ਪੁੱਛਗਿੱਛ ਕਰਨ ਤੋਂ ਦੌਰਾਨ Rajvir jawanda ਦੇ ਦੋ ਦੋਸਤਾਂ ਨੂੰ ਫੜਿਆ ਜਾ ਚੁੱਕਿਆ ਹੈ ਤੇ ਉਸ ਦੇ ਦੋ ਦੋਸਤ ਕੈਨੇਡਾ ਦੇ ਵਿੱਚ ਫਰਾਰ ਵੀ ਦੱਸੇ ਜਾ ਰਹੇ ਹਨ। ਪਰ ਦੋਸਤੋ, ਸਾਰੀ ਬਿਆਨਬਾਜ਼ੀ ਹੋਣ ਤੋਂ ਬਾਅਦ ਉਸ ਪੁਲਿਸ ਵਾਲੇ ਨੇ ਦੋ ਟੁਕ ਗੱਲ ਕਰ ਦਿੱਤੀ ਕਿ ਆਖਰਕਾਰ ਉਸਨੇ ਕਿਹਾ ਕਿ Rajvir jawanda ਦਾ ਐਕਸੀਡੈਂਟ, ਆਖਿਰ ਦੇ ਵਿੱਚ ਉਸ ਪੁਲਿਸ ਵਾਲੇ ਨੇ ਇਹ ਕਹਿ ਦਿੱਤਾ ਕਿ Rajvir jawanda ਦਾ ਐਕਸੀਡੈਂਟ ਉਹਨਾਂ ਦੀ ਬਾਈਕ ਦੋ ਪਸ਼ੂਆਂ ਦੇ ਵਿੱਚ ਵੱਜਣ ਦੇ ਕਾਰਨ ਹੋਈ ਹੈ, ਜਿਸ ਕਰਕੇ ਉਹਨਾਂ ਦੇ ਸਿਰ ਦੇ ਵਿੱਚ ਤੇ ਗਰਦਨ ਦੇ ਉੱਤੇ ਤੇ ਰੀੜ੍ਹ ਦੀ ਹੱਡੀ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ ਤੇ ਤਿੰਨ ਚਾਰ ਹਸਪੀਟਲ ਬਦਲਣ ਦੇ ਕਾਰਨ ਉਹਨਾਂ ਦੀ ਸੱਟ ਹੋਰ ਵੀ ਜ਼ਿਆਦਾ ਗੰਭੀਰ ਹੋ ਗਈ, ਜਿਸ ਦੇ ਕਾਰਨ ਉਹਨਾਂ ਦੀ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਹੋ ਗਈ। ਦੋਸਤੋ, ਦੋ ਟੁਕ ਗੱਲਾਂ ਹੋ ਚੁੱਕੀਆਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਢੁਕਵੀਂ ਜਾਂਚ ਹੋਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਕਾਰਨ ਇਹ ਹੁਣ ਸਾਹਮਣੇ ਆ ਸਕਦਾ ਹੈ ਕਿ ਕਤਲ ਕੀਤਾ ਗਿਆ ਹੈ ਜਾਂ ਫਿਰ ਐਕਸੀਡੈਂਟ ਦੇ ਕਾਰਨ Rajvir jawanda ਹਮੇਸ਼ਾ ਹਮੇਸ਼ਾ ਦੇ ਲਈ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਹਨ। ਉਸ ਮਾਂ ਦਾ ਪੁੱਤ ਨਹੀਂ ਆ ਸਕਦਾ ਤੇ ਪੰਜਾਬੀ ਲੋਕਾਂ ਦਾ ਉਹ ਪੰਜਾਬੀ ਗਾਇਕ ਕਦੇ ਵੀ ਪੰਜਾਬੀ ਲੋਕਾਂ ਨੂੰ ਨਹੀਂ ਮਿਲ ਸਕਦਾ। ਤੇ ਹੁਣ ਅਸੀਂ ਕੁਝ ਜ਼ਿਆਦਾ ਤਾਂ ਨਹੀਂ ਕਰ ਸਕਦੇ, ਪਰ Rajvir jawanda ਦੀ ਮਾਂ ਦੇ ਲਈ ਅਰਦਾਸ ਜ਼ਰੂਰ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਨਾਮ ਜਪਣ ਦਾ ਬਲ ਬਖਸ਼ੇ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।